ਟਰੰਪ ਨੇ ਸਹੁੰ ਚੁੱਕਣ ਦੇ ਨਾਲ ਹੀ ਵੀਹ ਜਨਵਰੀ ਨੂੰ ਜਾਣੀ ਕਿ ਉਹਨੇ ਸਹੁੰ ਚੁੱਕੀ ਆ ਤੇ ਨਾਲ ਹੀ ਇੱਕ ਤਰ੍ਹਾਂ ਨਾਲ ਬਹੁਤ ਸਾਰੇ ਜਿਹੜੇ ਆਰਡਰ ਸੀਗੇ ਉਹ ਜਾਰੀ ਕਰ ਦਿੱਤੇ ਆ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਉਹਨੇ ਜਾਰੀ ਕੀਤਾ ਹੈ ਕਿ ਅਠਾਰਾਂ ਹਜ਼ਾਰ ਜਿਹੜੇ ਇੰਡੀਅਨਸ ਹੈਗੇ ਆ, ਜਿਹੜੇ ਇਲੀਗਲ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਐਂਟਰ ਹੋਏ ਸੀਗੇ, ਚਾਹੇ ਉਹ ਕੈਨੇਡਾ ਦੇ ਥਰੂ ਐਂਟਰ ਹੋਏ, ਚਾਹੇ ਮੈਕਸੀਕੋ ਥਰੂ ਜਾਂ ਹੋਰ ਕਿਸੇ ਵੀ ਰਾਹੀਂ ਆਏ ਸੀ, ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈਗਾ, ਉਹਨਾਂ ਨੂੰ ਵਾਪਸ ਭੇਜਿਆ ਜਾਊਗਾ। ਇਹਦੇ ਬਾਰੇ ਮੈਂ ਵੀਡੀਓ ਪਹਿਲਾਂ ਵੀ ਪਾਈ ਸੀ ਤਾਂ ਉਦੋਂ ਬਹੁਤ ਸਾਰੇ ਜਿਹੜੇ ਸੀਗੇ ਯਕੀਨ ਨਹੀਂ ਕਰਦੇ ਸੀਗੇ ਕਿ ਐਦਾਂ ਨਹੀਂ ਭੇਜ ਸਕਦੇ, ਇੰਨੇ ਜਾਣਿਆਂ ਨੂੰ ਭੇਜਣਾ ਔਖਾ ਆ। ਸੋ ਹੁਣ ਉਹਨਾਂ ਨੇ ਕੀ ਕੀਤਾ, ਯੂ ਐਸ ਏ ਵਾਲਿਆਂ ਨੇ ਅਠਾਰਾਂ ਹਜ਼ਾਰ ਦੀ ਜਿਹੜੀ ਲਿਸਟ ਆ ਇੰਡੀਆ ਨੂੰ ਜਾਰੀ ਕਰ ਦਿੱਤੀ ਆ ਤੇ ਇੰਡੀਆ ਨੇ ਵੀ ਉਹਦੇ ਵਿੱਚ ਜਿਹੜਾ ਸੀਗਾ ਅਮਰੀਕਾ ਵਾਲਿਆਂ ਦਾ ਸਹਿਯੋਗ ਕਰਨ ਦੀ ਇਹ ਪੁਸ਼ਟੀ ਕਰ ਦਿੱਤੀ ਆ, ਉਹਨਾਂ ਦੀ ਹਾਮੀ ਭਰ ਦਿੱਤੀ ਆ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਟਰੰਪ ਤੋਂ ਡਰਦਿਆਂ ਨੇ ਕਰ ਦਿੱਤੀ ਆ ਕਿ ਟੈਰਿਫ ਨਾ ਲਾ ਦੇ, ਕਿਉਂਕਿ ਟਰੰਪ ਪਹਿਲਾਂ ਵੀ ਕਹਿ ਹਟਿਆ ਕਿ ਜੇਕਰ ਆਹ ਬ੍ਰਿਕਸ ਬਰੁਕਸ ਵਾਲੇ ਜਿਹੜੇ ਦੇਸ਼ ਹੈਗੇ ਇਹਨਾਂ ਨੂੰ ਤਾਂ ਮੈਂ ਸਿੱਧੀ ਤਰ੍ਹਾਂ ਦੇਖੂੰਗਾ ਤੇ ਜੇ ਇਹ ਕਰੰਸੀ ਵਗੈਰਾ ਬਣਾਊਗੇ ਤਾਂ ਤਾਂ ਵੀ ਇਹਨਾਂ ਤੇ ਬਹੁਤ ਸਾਰੇ ਟੈਰਿਫ ਜਿਹੜੇ ਆ ਲਾਊਂਗਾ। ਤੇ ਜਿਹੜੀ ਇੰਡੀਆ ਦੀ ਵਿਦੇਸ਼ ਨੀਤੀ ਹੈਗੀ ਆ ਉਹ ਇਹੀ ਆ ਕਿ ਸਾਰੇ ਦੇਸ਼ਾਂ ਨਾਲ ਬਣਾ ਕੇ ਰੱਖਦੇ ਆ, ਚਾਹੇ ਰਸ਼ੀਆ, ਚਾਹੇ ਯੂਰਪ, ਚਾਹੇ ਅਮਰੀਕਾ। ਕਰੰਸੀ ਬਾਰੇ ਗੱਲ ਉੱਠੀ ਸੀ ਤਾਂ ਉਹਦੇ ਬਾਰੇ ਵੀ ਆਪਣੇ ਬਿਆਨ ਆਏ ਸੀ ਇੰਡੀਆ ਦੇ ਕਿ ਆਪਾਂ ਕੋਈ ਇਹ ਬ੍ਰਿਕਸ ਕਰੰਸੀ ਬਣਾਉਣ ਦੇ ਹੱਕ ਦੇ ਵਿੱਚ ਹੈ ਨਹੀਂ ਗੇ। ਸੋ ਹੁਣ ਇਹਨਾਂ ਨੇ ਇਹ ਅਠਾਰਾਂ ਹਜ਼ਾਰ ਵਾਲੀ ਜਾਣੀ ਕਿ ਇੱਕ ਤਰ੍ਹਾਂ ਨਾਲ ਜਿਹੜੇ ਇਹ ਇਲੀਗਲ ਇਮੀਗ੍ਰਾਂਟਸ ਹੈਗੇ ਆ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਆ, ਉਹ ਮੰਨ ਲਈ ਆ ਕਿ ਹਾਂਜੀ ਆਪਾਂ ਇਹ ਇਹਨਾਂ ਨੂੰ ਇੱਥੇ ਵਾਪਸ ਲੈ ਲਵਾਂਗੇ ਇੰਡੀਆ ਦੇ ਵਿੱਚ। ਹੁੰਦਾ ਕੀ ਆ, ਜਦੋਂ ਇਹ ਇਮੀਗ੍ਰਾਂਟਸ ਜਿਹੜੇ ਹੁੰਦੇ ਆ ਇਲੀਗਲ ਗਏ, ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂਗਾ, ਉਹਨਾਂ ਦੀ ਲਿਸਟ ਬਣਾਈ ਜਾਂਦੀ ਆ ਤਾਂ ਜਿਹੜੇ ਦੇਸ਼ ਦੇ ਹੁੰਦੇ ਆ ਤਾਂ ਉਹ ਮੂਹਰਲੇ ਦੇਸ਼ ਕਹਿੰਦੇ ਹੁੰਦੇ ਆ ਕਿ ਤੁਸੀਂ ਇਹਨੂੰ ਪ੍ਰੂਵ ਕਰੋ ਵੀ ਕਿੱਦਾਂ ਇਹ ਵੀ ਸਾਡੇ ਦੇਸ਼ ਦੇ ਹੈਗੇ ਆ। ਅਮਰੀਕਾ ਦੀ ਜਿਹੜੀ ਇਹ ਏਜੰਸੀ ਹੈਗੀ ਆ ਜਿਹੜੇ ਇਹ ਇਲੀਗਲ ਇਮੀਗ੍ਰਾਂਟਸ ਦੇ ਨਾਲ ਨਜਿੱਠਦੇ ਆ, ਉਹਨਾਂ ਨੇ ਪੂਰੀ ਇਹ ਲਿਸਟ ਵਗੈਰਾ ਜਾਰੀ ਕਰਕੇ ਦਿੱਤੀ ਤਾਂ ਇੰਡੀਅਨ ਵਾਲੇ ਕਹਿੰਦੇ ਹਾਂਜੀ ਬਈ ਆਪਾਂ ਹੁਣ ਇਹ ਜਿਹੜੇ ਅਠਾਰਾਂ ਹਜ਼ਾਰ ਹੈਗੇ ਆ ਲੈ ਲਾਂਗੇ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦੇ ਦੀ ਪਛਾਣ ਕਰਨੀ ਬਹੁਤ ਸੌਖੀ ਹੋ ਗਈ ਆ। ਉਹਨਾਂ ਨੇ ਵੀ ਆਪਣੇ ਡਾਟਾ ਵਗੈਰਾ ਦਿੱਤੇ ਅਮਰੀਕਾ ਵਾਲਿਆਂ ਨੇ, ਤਾਂ ਇਹਨਾਂ ਨੇ ਬਕਾਇਦਾ ਹਰੇਕ ਦਾ ਅੱਜ ਕੱਲ੍ਹ ਆਧਾਰ ਕਾਰਡ ਬਣਦਾ ਆ, ਉਹਦੇ ਫਿੰਗਰ ਟੈਸਟ ਹੁੰਦੇ ਆ, ਆਈ ਟੈਸਟ ਹੁੰਦੇ ਆ। ਸੋ ਇਸ ਤਰ੍ਹਾਂ ਦੇ ਨਾਲ ਅੱਜ ਕੱਲ੍ਹ ਪਛਾਣ ਕਰਨੀ ਬਹੁਤ ਸੌਖੀ ਆ। ਸੋ ਅਠਾਰਾਂ ਹਜ਼ਾਰ ਜਿਹੜੇ ਇੰਡੀਅਨਸ ਹੈਗੇ ਆ ਉਹ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਸਕਦੇ ਆ। ਹਾਂ, ਇਹਦੇ ਤੇ ਬਹੁਤ ਸਾਰੇ ਮਿਲੀਅਨ ਰੁਪਈਏ ਲੱਗੂਗੇ, ਪਤਾ ਨਹੀਂ ਕਿੰਨੀਆਂ ਫਲਾਈਟਾਂ ਦੇ ਵਿੱਚ ਉਹ ਉਹ ਆਊਗੇ, ਪਰ ਇਹ ਜਿੱਦਾਂ ਹੁਣ ਟਰੰਪ ਹੁਣੀ ਇੰਨਾ ਸਾਰਾ ਕੁਝ ਕਹਿ ਕੇ ਹੀ ਸੱਤਾ ਦੇ ਵਿੱਚ ਆਇਆ, ਕਿਉਂਕਿ ਉਹਨਾਂ ਦਾ ਮੁੱਖ ਜਿਹੜਾ ਮੁੱਦਾ ਸੀਗਾ ਇਹ ਵੋਟਾਂ ਜਿੱਤਣ ਦਾ ਇਹੀ ਸੀ ਕਿ ਜਿਹੜੇ ਇਲੀਗਲ ਇਮੀਗ੍ਰਾਂਟਸ ਹੈਗੇ ਆ ਉਹਨਾਂ ਨੂੰ ਅਸੀਂ ਵਾਪਸ ਭੇਜਾਂਗੇ। ਸੋ ਉਹਨੇ ਕਿਹਾ ਸੀਗਾ ਕਿ ਇਹ ਲਗਭਗ ਇੱਕ ਜਾਣੀ ਕਿ ਮਿਲੀਅਨ ਜਾਣੀ ਕਿ ਕਹਿ ਲਓ ਕਿ ਹਰੇਕ ਸਾਲ ਅਸੀਂ ਜਿਹੜੇ ਇਮੀਗ੍ਰਾਂਟਸ ਆ ਉਹ ਵਾਪਸ ਭੇਜਿਆ ਕਰਾਂਗੇ। ਇੱਕ ਅਨੁਮਾਨ ਦੇ ਅਨੁਸਾਰ ਸੱਤ ਲੱਖ ਪੱਚੀ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਇੰਡੀਅਨਸ ਇਹ ਅਮਰੀਕਾ ਦੇ ਵਿੱਚ ਰਹਿ ਰਹੇ ਆ, ਜਿਹੜੇ ਇਲੀਗਲ ਤਰੀਕੇ ਨਾਲ ਰਹਿ ਰਹੇ ਆ, ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟ ਨਹੀਂ ਹੈਗੇ, ਹਨਾ। ਸੋ ਉਹਨਾਂ ਦੇ ਵਿੱਚੋਂ ਹੀ ਇਹ ਅਠਾਰਾਂ ਹਜ਼ਾਰ ਜਿਹੜੇ ਆ ਹੁਣ ਵਾਪਸ ਭੇਜੇ ਜਾਊਗੇ। ਵੈਸੇ ਤਾਂ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੰਡੀਅਨਸ ਉੱਥੇ ਰਹਿੰਦੇ ਹੋਣੇ ਆ, ਇਹ ਸੱਤ ਲੱਖ ਪੱਚੀ ਹਜ਼ਾਰ ਤੋਂ ਵੀ ਜ਼ਿਆਦਾ। ਪਰ ਉਹਨਾਂ ਕੋਲ ਕੋਈ ਡਾਕੂਮੈਂਟ ਹੋਊਗੇ ਜਾਂ ਕਿਸੇ ਨੇ ਅਸਾਲਮ ਵਗੈਰਾ ਲਾਏ ਹੋਊਗੇ, ਜਿਹੜੇ ਸਹੀ ਤਰੀਕੇ ਨਾਲ ਲਾਏ ਹੋਊਗੇ ਜਾਂ ਉਹਨਾਂ ਨੂੰ ਜੈਨੂਅਨ ਲੱਗਦੇ ਹੋਊਗੇ, ਉਹ ਤਾਂ ਨਹੀਂ ਭੇਜੇ ਜਾਊਗੇ। ਪਰ ਬਹੁਤ ਸਾਰੇ ਜਿਹੜੇ ਹੈਗੇ ਆ, ਉਹਨਾਂ ਨੂੰ ਹੁਣ ਵਾਪਸ ਭੇਜਣ ਦੀਆਂ ਤਿਆਰੀਆਂ ਹੋ ਚੁੱਕੀਆਂ ਆ। ਸੋ ਇਹ ਅਠਾਰਾਂ ਹਜ਼ਾਰ ਦੇ ਵਿੱਚੋਂ ਇਹ ਜ਼ਿਆਦਾਤਰ ਗੁਜਰਾਤੀ ਆ ਤੇ ਪੰਜਾਬੀ ਆ, ਤੇ ਪੰਜਾਬੀਆਂ ਨੂੰ ਤੇ ਗੁਜਰਾਤੀਆਂ ਨੂੰ ਕਹਿ ਲਓ ਕਿ ਪੂਰੇ ਇੰਡੀਅਨਸ ਨਾਲੋਂ ਇੱਥੇ ਜ਼ਿਆਦਾ ਇਹਦੇ ਵਿੱਚ ਨੁਕਸਾਨ ਹੋਊਗਾ, ਕਿਉਂਕਿ ਕੋਈ ਵੀ ਪੰਜਾਬ ਤੋਂ ਬੰਦਾ ਜਾਂਦਾ ਹੈ ਤਾਂ ਉਹ ਕੋਈ ਖੁਸ਼ੀਨਾਮੇ ਤਾਂ ਜਾਂਦਾ ਨਹੀਂਗਾ, ਕਿਸੇ ਦਾ ਇੱਥੇ ਨਹੀਂ ਸਰਦਾ ਜਾਂ ਕੋਈ ਘਰਾਂ ਦੀਆਂ ਮਜਬੂਰੀਆਂ ਜਾਂ ਕੁਝ ਵੀ ਚੀਜ਼ਾਂ ਹੋ ਸਕਦੀਆਂ ਹੈਗੀਆਂ, ਤਾਂ ਉਹ ਬਾਰਡਰ ਕ੍ਰਾਸ ਕਰਕੇ ਜਾਂਦੇ ਆ, ਇੰਨੀ ਆਪਣੀ ਜਾਨ ਦਾ ਜੋਖਮ ਪਾ ਕੇ ਜਾਂਦੇ ਆ, ਕਈ ਤਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਤੱਕ ਵੇਚ ਕੇ ਜਾਂਦੇ ਆ। ਸੋ ਔਖਾ ਆ ਉਹਨਾਂ ਲਈ। ਸੋ ਮੈਂ ਤਾਂ ਇਹੀ ਕਹੂੰਗਾ ਕਿ ਪੰਜਾਬ ਸਰਕਾਰ ਨੂੰ ਵੀ ਚਾਹੀਦਾ, ਜਿਹੜੇ ਵਿਚਾਰੇ ਇੱਦਾਂ ਗਏ ਆ, ਜੇ ਵਾਪਸ ਆਊਗੇ, ਉਹਨਾਂ ਦੇ ਲਈ ਕੁਛ ਨਾ ਕੁਛ ਜਾਣੀ ਕਿ ਇੱਕ ਤਰ੍ਹਾਂ ਨਾਲ ਕੰਮ ਜਾਂ ਉਹਨਾਂ ਦੀ ਹੈਲਪ ਦੀ ਇੱਕ ਕੋਸ਼ਿਸ਼ ਜ਼ਰੂਰ ਕੀਤੀ ਜਾਵੇ। ਸੋ ਇਹ ਸੀਗਾ ਇੱਕ ਇੱਕ ਤਾਂ ਟਰੰਪ ਨੇ ਆਉਂਦੇ ਹੀ ਇਹ ਕੰਮ ਕਰ ਦਿੱਤਾ ਹੈਗਾ। ਸੋ ਉਹਨੇ ਜਿੱਦਾਂ ਕਿਹਾ ਕਿ ਮੈਂ ਇਹ ਭੇਜਿਆ ਕਰੂੰਗਾ ਬਹੁਤ ਸਾਰੇ ਜਿਹੜੇ ਇਲੀਗਲ ਇਮੀਗ੍ਰਾਂਟਸ ਹੈਗੇ ਅਮਰੀਕਾ ਦੇ ਵਿੱਚ, ਬਹੁਤ ਸਾਰੇ ਦੇਸ਼ਾਂ ਦੇ ਰਹਿੰਦੇ ਆ, ਇਕੱਲੇ ਇੰਡੀਆ ਦੇ ਨਹੀਂ, ਚਾਈਨਾ ਦੇ ਰਹਿੰਦੇ ਆ, ਪਾਕਿਸਤਾਨ ਦੇ ਰਹਿੰਦੇ ਆ, ਪਰੇ ਪਰੇ ਦੁਨੀਆ ਤੋਂ ਲੋਕ ਉੱਥੇ ਰਹਿੰਦੇ ਆ, ਜਿਹੜੇ ਕਿਸੇ ਵੀ ਤਰ੍ਹਾਂ ਕੋਈ ਮਰ ਖਪਾ ਕੇ ਬਾਰਡਰ ਟੱਪ ਟੁੱਪ ਕੇ, ਕੋਈ ਮੈਕਸੀਕੋ, ਕੋਈ ਕੈਨੇਡਾ, ਕੋਈ ਹੋਰ ਜਿਹੜੇ ਇਹ ਹੋਰ ਕਈ ਦੇਸ਼ਾਂ ਦੇ ਲੋਕ ਆ, ਅਰਜਨਟੀਨਾ, ਬ੍ਰਾਜ਼ੀਲ, ਇਹਨਾਂ ਦੇਸ਼ਾਂ ਦੇ ਵੀ ਉੱਥੇ ਮੌਜੂਦ ਆ, ਮੈਕਸੀਕੋ ਦੇ ਵੀ ਸਭ ਤੋਂ ਵੱਧ ਜਾਣੀ ਕਿ ਉੱਥੇ ਜਿਹੜੇ ਇਮੀਗ੍ਰਾਂਟਸ ਹੈਗੇ ਆ ਰਹਿੰਦੇ ਆ। ਸੋ ਉਹਨਾਂ ਨੂੰ ਵੀ ਉਹ ਕੱਢਣ ਦੀ ਪੂਰੀਆਂ ਤਿਆਰੀਆਂ ਵਗੈਰਾ ਕਰ ਰਹੇ ਆ, ਜਿੱਦਾਂ ਜਿੱਦਾਂ ਉਹਨਾਂ ਦਾ ਸੂਤ ਲੱਗੂਗਾ ਕੱਢੂਗੇ। ਪਹਿਲਾਂ ਉਹਨਾਂ ਨੇ ਇਹ ਭਾਰਤੀਆਂ ਦੇ ਉੱਤੇ ਹੀ ਗਾਜ ਡਿੱਗੀ ਆ, ਕਿਉਂਕਿ ਇੰਡੀਆ ਤੇ ਜਿਹੜਾ ਇਹ ਅਮਰੀਕਾ ਦਾ ਜਿਹੜਾ ਵਪਾਰ ਦਾ ਵੀ ਹੈਗਾ, ਉਹ ਵੀ ਇੱਕ ਸੌ ਨੱਬੇ ਬਿਲੀਅਨ ਦੇ ਕਰੀਬ ਤਰ੍ਹਾਂ ਇੱਕ ਇੱਕ ਦੂਜੇ ਦੇ ਨਾਲ ਵਪਾਰ ਹੈਗਾ ਇਸ ਸਾਲ ਦਾ। ਸੋ ਬਹੁਤ ਸਾਰਾ ਜਿਹੜਾ ਹੈਗਾ ਸ਼ੇਅਰ ਮਾਰਕੀਟ ਵੀ ਡਿਪੈਂਡ ਕਰਦੀ ਹੈ ਅਮਰੀਕਾ ਦੇ ਉੱਤੇ। ਸੋ ਇਸ ਲਈ ਇੱਕ ਤਰ੍ਹਾਂ ਨਾਲ ਮਜਬੂਰੀ ਹੀ ਬਣ ਗਈ ਸੀਗੀ ਕਿ ਇੰਡੀਅਨਸ ਨੂੰ ਇਹ ਜਿਹੜੇ ਅਠਾਰਾਂ ਹਜ਼ਾਰ ਲੋਕ ਸੀਗੇ ਉਹ ਲੈਣੇ ਪੈਣੇ ਸੀਗੇ, ਕਿਉਂਕਿ ਅਮਰੀਕਾ ਵਾਲੇ ਪਹਿਲਾਂ ਹੀ ਟੈਰਿਫ ਲਾਉਣ ਦੀਆਂ ਧਮਕੀਆਂ ਦੇ ਰਹੇ ਆ। ਸੋ ਜਦੋਂ ਹੁਣ ਇਹ ਟਰੰਪ ਸਾਹਿਬ ਆਏ ਆ ਦੂਜੀ ਵਾਰੀ, ਤਾਂ ਕਿਹਾ ਜਾ ਰਿਹਾ ਕਿ ਉਹ ਬਹੁਤ ਸਾਰੇ ਜਿਹੜੇ ਇਦਾਂ ਦੇ ਨਿਰਣੇ ਕਰ ਸਕਦਾ ਆ ਜਿਹੜੇ ਬਹੁਤ ਸਾਰੇ ਦੇਸ਼ਾਂ ਦੇ ਖਿਲਾਫ ਹੋ ਸਕਦੇ ਆ। ਸੋ ਇੰਡੀਆ ਵੀ ਚਾਹੁੰਦਾ ਕਿ ਘੱਟ ਤੋਂ ਘੱਟ ਉਹਦੇ ਗੁੱਸੇ ਦਾ ਪ੍ਰਕੋਪ ਸਾਡੇ ਤੇ ਵਰੇ, ਇਸ ਲਈ ਉਹਨਾਂ ਨੇ ਇਹ ਚੀਜ਼ ਹੁਣ ਚਲੋ ਲੈ ਲਈ ਆ। ਦੂਜਾ ਹੁਣ ਇਹ ਇਹਨਾਂ ਨੇ ਇੱਕ ਇਹ ਅਮਰੀਕਾ ਦੇ ਵਿੱਚ ਲਾਅ ਹੀ ਪੇਸ਼ ਕਰ ਦਿੱਤਾ ਹੈ ਕਿ ਅੱਗੇ ਜਿੱਦਾਂ ਇਹ ਕੋਈ ਵੀ ਆਪਣੇ ਇੱਥੋਂ ਜਾਂਦੇ ਹੁੰਦੇ ਸੀਗੇ ਐਜ਼ ਏ ਵਿਜ਼ਟਰ ਕਿ ਚੱਲ ਗਏ ਚਲੋ ਜੀ ਅਮਰੀਕਾ ਜਾ ਕੇ ਬੱਚਾ ਪੈਦਾ ਕਰ ਲਓ ਨਾ, ਬਾਏ ਬਰਥ ਸਿਟੀਜ਼ਨਸ਼ਿਪ, ਉਹ ਵਾਲਾ ਕੰਮ ਉਹਨਾਂ ਨੇ ਖਤਮ ਹੀ ਕਰ ਦਿੱਤਾ। ਜਿੱਦਾਂ ਨਾ ਅੱਗੇ ਬਹੁਤ ਸਾਰੇ ਲੋਕ ਸੀਗੇ ਇੰਡੀਆ ਤੋਂ ਵੀ ਜਾਂਦੇ ਸੀਗੇ, ਜਾਂ ਕਹਿ ਲਓ ਕਿ ਐਚ ਵਨ ਬੀ ਵੀਜ਼ਾ, ਜਾਣੀ ਕਿ ਉੱਥੇ ਕੰਮ ਕਰਨ ਦਾ ਵੀਜ਼ਾ, ਕੋਈ ਤੀਵੀਂ ਆਦਮੀ ਇੰਡੀਆ ਤੋਂ ਜਾਂਦੇ ਸੀਗੇ ਤਾਂ ਉੱਥੇ ਜਾ ਕੇ ਬੱਚਾ ਪੈਦਾ ਕਰ ਲੈਂਦੇ ਸੀ, ਬੱਚਾ ਉੱਥੇ ਬਾਏ ਬਰਥ ਸਿਟੀਜ਼ਨ ਹੁੰਦਾ ਸੀ, ਸਿਟੀਜ਼ਨ ਹੋ ਜਾਂਦਾ ਸੀ, ਉਹਦੇ ਨਾਲ ਮਾਂ ਬੇਪੀ ਮਾਂ ਪੇ ਵੀ ਹੋ ਜਾਂਦੇ ਸੀ।
ਪਰ ਉਹ ਵਾਲਾ ਸਿਸਟਮ ਵੀ ਉਹਨੇ ਖਤਮ ਕਰ ਦਿੱਤਾ ਇਹ ਟਰੰਪ ਨੇ ਆਉਂਦੇ ਹੀ। ਹੁਣ ਕੀ ਕੀਤਾ ਆ, ਜੇਕਰ ਇੱਕ ਵੀ ਉੱਥੇ ਦਾ ਜਿਹੜਾ ਇਹ ਇਹ ਤੀਵੀਂ ਆਦਮੀ ਚੋਂ ਇੱਕ ਜਣਾ ਵੀ ਉੱਥੋਂ ਦਾ ਹੈਗਾ, ਗ੍ਰੀਨ ਕਾਰਡ ਹੋਲਡਰ ਹੈਗਾ, ਦੂਜਾ ਭਾਵੇਂ ਜਿਹੜਾ ਉਹਦਾ ਪਾਰਟਨਰ ਹੈਗਾ ਉਹ ਵਿਜ਼ਟਰ ਵੀਜ਼ੇ ਤੇ ਆ ਜਾਂ ਵਰਕਿੰਗ ਵੀਜ਼ੇ ਤੇ ਆ, ਉਹ ਚੱਲ ਜਾਊਗਾ। ਪਰ ਦੋਨਾਂ ਚੋਂ ਇੱਕ ਜਣਾ ਜੇਕਰ ਉੱਥੇ ਗ੍ਰੀਨ ਕਾਰਡ ਹੋਲਡਰ ਹੈਗਾ, ਉਹਦਾ ਉਹਨਾਂ ਦਾ ਬੱਚਾ ਤਾਂ ਉੱਥੇ ਸਿਟੀਜ਼ਨ ਹੋ ਜਾਊਗਾ। ਜੇ ਦੋਨੋਂ ਗ੍ਰੀਨ ਕਾਰਡ ਆ, ਉਹ ਤਾਂ ਨਾਲ ਦੀ ਨਾਲ ਹੋਊਗਾ ਸਿਟੀਜ਼ਨ ਹੈ ਨਾ, ਉੱਥੋਂ ਦਾ ਬੱਚਾ ਜਿਹੜਾ ਪੈਦਾ ਹੋਊਗਾ। ਪਰ ਜੇਕਰ ਕੋਈ ਵੀ ਵਿਜ਼ਟਰ ਵੀਜ਼ੇ ਤੇ ਆ, ਐਚ ਵਨ ਬੀ ਵੀਜ਼ੇ ਤੇ ਆ, ਜਿਹੜਾ ਕੋਈ ਹੋਰ ਵੀਜ਼ੇ ਤੇ ਆ, ਜਾਣੀ ਕਿ ਗ੍ਰੀਨ ਕਾਰਡ ਨਹੀਂ ਹੈਗਾ, ਤਾਂ ਉਹਨਾਂ ਦਾ ਜਿਹੜਾ ਬੱਚਾ ਹੁਣ ਅਮਰੀਕਾ ਦੇ ਵਿੱਚ ਜੰਮੂਗਾ, ਉਹ ਉਹਨੂੰ ਗ੍ਰੀਨ ਕਾਰਡ ਜਾਂ ਉੱਥੇ ਦੀ ਸਿਟੀਜ਼ਨਸ਼ਿਪ ਨਹੀਂ ਮਿਲੂਗੀ। ਸੋ ਇਹਦੇ ਨਾਲ ਬਹੁਤ ਸਾਰਾ ਇਫੈਕਟ ਪਊਗਾ, ਕਿਉਂਕਿ ਪੰਜਾਬ ਦੀ ਬਹੁਤ ਸਾਰੀ ਆਬਾਦੀ ਜਿਹੜੀ ਆ ਅਮਰੀਕਾ ਦੇ ਵਿੱਚ ਇਹ ਬੈਠੀ ਹੋਈ ਆ ਤੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਵੀ ਹੈਗੇ ਆ ਜਿਹੜੇ ਅਮਰੀਕਾ ਜਾਣਾ ਚਾਹੁੰਦੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰੀਕੇ ਬਾਰਡਰ ਵਗੈਰਾ ਟੱਪ ਕੇ ਵੀ। ਸੋ ਮੈਂ ਤਾਂ ਆਪਣੇ ਪੰਜਾਬੀਆਂ ਨੂੰ ਇਹੀ ਸਲਾਹ ਦਊਂਗਾ ਕਿ ਹੁਣ ਅਗਲੇ ਚਾਰ ਕੁ ਸਾਲ ਇਹ ਟਰੰਪ ਹੈਗਾ ਆ, ਇਹ ਜਿਹੜੇ ਚਾਰ ਸਾਲ ਆ ਇਹ ਔਖੇ ਸੌਖੇ ਕੱਟੋ ਤੇ ਜਿਹੜਾ ਇਹ ਅਮਰੀਕਾ ਜਾਣ ਵਾਲਾ, ਜਿੱਦਾਂ ਬਾਰਡਰ ਟੱਪ ਕੇ ਜਾਣ ਵਾਲਾ ਸੁਪਨਾ ਜਿਹੜਾ ਆ, ਉਹਨੂੰ ਥੋੜ੍ਹਾ ਜਿਹਾ ਸ਼ਾਂਤ ਕਰੋ। ਐਵੇਂ ਤੁਹਾਡੇ ਘਰਦਿਆਂ ਦੇ ਵੀ ਵੀਹ ਪੱਚੀ ਤੀਹ ਲੱਖ ਰੁਪਈਆ ਲੱਗੂਗਾ, ਪਹੁੰਚ ਵੀ ਗਏ ਅਗਲਿਆਂ ਨੇ ਚੱਕ ਕੇ ਫਿਰ ਡਿਪੋਰਟ ਕਰ ਦਿੱਤੇ, ਫਿਰ ਦੇਖੂਗੇ, ਕਿਉਂਕਿ ਇੰਨੇ ਪੈਸੇ ਆਮ ਮੈਨੂੰ ਲੱਗਦਾ ਘਰਾਂ ਦੇ ਵਿੱਚ ਹੁੰਦੇ ਨਹੀਂਗੇ, ਬੰਦੇ ਕੁਝ ਨਾ ਕੁਝ ਵੇਚ ਵੱਟ ਕੇ ਫੇਰ ਹੀ ਜਾਂਦੇ ਆ। ਸੋ ਅਵੋਇਡ ਕਰੋ ਚਾਰ ਕੁ ਸਾਲ, ਕੋਸ਼ਿਸ਼ ਕਰੋ ਕਿ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰੀਏ। ਜੇਕਰ ਕੋਈ ਹੋਰ ਦੇਸ਼ ਤੁਸੀਂ ਜਾਣਾ ਹੀ ਚਾਹੁੰਦੇ ਆ ਤਾਂ ਕਿਸੇ ਹੋਰ ਦੇਸ਼ ਦਾ ਸੋਚ ਲਓ, ਪਰ ਅਮਰੀਕਾ ਦੇ ਵਿੱਚ ਚਾਰ ਸਾਲ ਜੇਕਰ ਤੁਸੀਂ, ਮੈਂ ਦੇਖਿਆ ਕਰੋੜ ਕਰੋੜ ਰੁਪਈਆ ਲਾ ਕੇ ਵੀ ਲੋਕ ਗਏ ਹੈਗੇ ਆ, ਜੇਕਰ ਤੁਸੀਂ ਇੰਨੇ ਪੈਸੇ ਲਾ ਕੇ ਜਾਓਗੇ ਤਾਂ ਵਾਪਸ ਆ ਜਾਓਗੇ ਤਾਂ ਬਹੁਤ ਸਾਰਾ ਨੁਕਸਾਨ ਹੋਊਗਾ। ਮੈਂ ਨਹੀਂ ਇਹ ਕਹਿ ਰਿਹਾ ਕਿ ਸਾਰੇ ਹੀ ਹੁਣ ਵੀ ਜਿਹੜੇ ਗਏ ਆ ਵਾਪਸ ਆ ਜਾਊਗੇ। ਉਹਨਾਂ ਨੇ ਕਿਹਾ ਕਿ ਅਠਾਰਾਂ ਹਜ਼ਾਰ ਦੀ ਤਾਂ ਐਟਲੀਸਟ ਲਿਸਟ ਬਣਾ ਲਈ ਹੈ ਜਿਨ੍ਹਾਂ ਕੋਲ ਕੋਈ ਡਾਕੂਮੈਂਟ ਨਹੀਂ ਹੈਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਹੀ ਡਿਪੋਰਟ ਕਰੂਗੇ ਜਿਹੜੇ ਇਹ ਸਿੱਧ ਹੀ ਨਹੀਂ ਕਰ ਸਕੇ ਤੁਸੀਂ ਆਏ ਕਿਉਂ ਆ, ਤੁਹਾਨੂੰ ਕੀ ਸੀਗਾ, ਤੁਸੀਂ ਅਸਾਈਲਮ ਨਹੀਂ ਪ੍ਰੂਫ ਕਰ ਸਕੇ ਜਾਂ ਹੋਰ ਤੁਹਾਡੇ ਕੋਲ ਡਾਕੂਮੈਂਟ ਨਹੀਂ ਹੋਊਗੇ। ਇਸੇ ਤਰ੍ਹਾਂ ਟਰੰਪ ਕਹਿ ਰਿਹਾ ਸੀਗਾ ਕਿ ਉਹ ਆਪਣੇ ਕਾਰਜਕਾਲ ਦੇ ਸਮੇਂ ਦੌਰਾਨ ਚਾਰ ਮਿਲੀਅਨ ਲੋਕਾਂ ਨੂੰ ਜਾਣੀ ਕਿ ਵਾਪਸ ਭੇਜੂਗਾ, ਘੱਟ ਤੋਂ ਘੱਟ ਵੀ ਹਰੇਕ ਸਾਲ ਉਹ ਇੱਕ ਮਿਲੀਅਨ ਲੋਕਾਂ ਨੂੰ ਵਾਪਸ ਭੇਜੂਗਾ। ਜਿਹੜਾ ਇਹਦਾ ਪਿਛਲਾ ਕਾਰਜਕਾਲ ਰਿਹਾ ਉਹਦੇ ਵਿੱਚ ਵੀ ਇਹਨੇ ਡੇਢ ਇੱਕ ਪੁਆਇੰਟ ਪੰਜ ਮਿਲੀਅਨ ਲੋਕਾਂ ਨੂੰ ਵਾਪਸ ਭੇਜਿਆ। ਸੋ ਇਹ ਬੰਦਾ ਭੇਜ ਸਕਦਾ, ਥੋੜ੍ਹੀ ਕਰੈਕ ਆਈਟਮ ਆ। ਸੋ ਇਹਨੇ ਪਹਿਲਾ ਜਿਹੜਾ ਆਪਣਾ ਸੀਗਾ ਕੀਤਾ ਆ ਵੀ ਮੈਂ ਭੇਜੂੰਗਾ, ਉਹਦੇ ਵਿੱਚ ਅਠਾਰਾਂ ਹਜ਼ਾਰ ਵਾਲੀ ਲਿਸਟ ਜਾਰੀ ਕਰਕੇ ਭੇਜਣ ਦੀ ਪੂਰੀ ਤਿਆਰੀ ਕਰ ਲਈ ਆ। ਸੋ ਇਹ ਆਪਣਾ ਸੀਗਾ। ਸੋ ਪੰਜਾਬੀਆਂ ਨੂੰ ਇਹੀ ਐਡਵਾਈਸ ਆ, ਹਾਲੇ ਅਮਰੀਕਾ ਵੱਲ ਮੂੰਹ ਨਾ ਕਰੋ, ਅਮਰੀਕਾ ਵਾਲਾ ਸੁਪਨਾ ਥੋੜ੍ਹਾ ਔਖਾ ਹੋ ਗਿਆ। ਇਹ ਗੱਲਬਾਤ ਸੀਗੀ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।